ਸਤਿ ਸ੍ਰੀ ਅਕਾਲ। ਜਦੋਂ ਲੋਕੀ ਗਾਰਿਆਂ ਦੇ ਨਾਲ ਹੋਲੀਆਂ ਖੇਡਦੇ ਸੀ ਨਾ, ਸਤਿ ਸ੍ਰੀ ਅਕਾਲ। ਤੇ ਸੰਗਤ ਨੂੰ ਬੇਨਤੀ ਹੈ, ਆਨੰਦ ਲਓ ਪਰ ਜੈਕਾਰੇ ਛੱਡੋ। ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗੇ ਮੇਰਾ ਖਾਲਸਾ ਪੰਥ ਜਿਹੜਾ ਗੁਰਸਿੱਖੀ ਜੀਵਨ ਜਿਹੜਾ ਬਖਸ਼ਿਸ਼ ਕਰੋ, ਸਾਨੂੰ ਕੇਸ ਦਾੜ੍ਹੇ ਸੋਹਣੇ ਲੱਗਣ। ਤੇ ਬੇਨਤੀ ਹੈ ਪੰਜਾਬ ਦੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣਨਾ, ਆਪਾਂ ਕਿਸੇ ਹੋਰ ਦੇ ਨਹੀਂ ਬਣਨਾ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਜਿਹੜਾ ਉਹ ਉਹਦੀਆਂ ਤਾਬਾਂ ਕਰ ਦਿੰਦੇ ਆ, ਰੱਬ ਹੈ। ਧਰਮਰਾਜ ਯਮਰਾਜ ਦਾ ਅੱਗੇ ਉਹਦੇ ਮੁਨਸ਼ੀ ਤੇ ਮੰਨੀ ਮੈਨੇਜਰ ਹੋ ਸਕਦੇ ਨੇ, ਉਹਦੇ ਅੱਗੇ ਉਹਦੇ ਨੌਕਰ ਹੋ ਸਕਦੇ ਨੇ। ਨਿਹੰਗ ਸਿੰਘਾਂ ਦੇ ਵਿੱਚ ਬੜੀ ਵੱਡੀ ਮਿਸਾਲ ਹੈ। ਨਿਹੰਗ ਸਿੰਘਾਂ ਤੋਂ ਡਰਦੇ ਆ ਲੋਕ, ਜਿੰਨੇ ਐਕਟਰ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਜੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ, ਬਹੁਤ ਬਹੁਤ ਜ਼ਿਆਦਾ ਵਧਾਈ ਹੈ।
ਸੋ ਜਿੱਥੇ ਆਪਾਂ ਖਾਲਸੇ ਪੰਥ ਦਾ ਹੋਲਾ ਮਹੱਲਾ
ਬਹੁਤ ਖੁਸ਼ੀ ਹੁੰਦੀ ਹੈ ਜੀ ਇੰਨੇ ਪਿਆਰੇ ਸਿੰਘ ਦੇਖ ਕੇ ਜੀ, ਨੀਲਾ ਬਾਣਾ ਦੇਖ ਕੇ ਜੀ। ਆਪਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਨੀਲਾ ਹੀ ਬਾਣੇ ਬਖਸ਼ਿਆ ਜੀ।
ਆਪਾਂ ਮਨਾਉਣ ਵਾਸਤੇ ਆਏ ਆ ਦੇਸ਼ਾਂ ਵਿਦੇਸ਼ਾਂ ਤੋਂ, ਉੱਥੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਲਸਾ ਜਿਹੜੇ ਤਾਂ ਮੋਟਰਸਾਈਕਲ ਵਾਲੇ, ਜਿਨ੍ਹਾਂ ਨੇ ਮੋਟਰਸਾਈਕਲ ਤੇ ਹੱਥ ਛੱਡ ਕੇ ਆਪਣੀਆਂ ਦੌੜਾਂ ਲਾ ਵੀ ਲਈਆਂ ਨੇ, ਥੱਕ ਗਏ ਨੇ, ਉਹਨਾਂ ਦਾ ਵੀ ਕਾਲ ਆਇਆ ਸੀ, ਉਹਨਾਂ ਦਾ ਵੀ ਧੰਨਵਾਦ ਹੈ।
ਨੀਲੇ ਬਾਣੇ ਦਾ ਇਹ ਹੈ ਜੀ, ਨੀਲੇ ਬਾਣੇ ਨਾਲ ਆਪਾਂ ਨੂੰ ਡਰ ਨਹੀਂ ਲੱਗਦਾ ਜੀ। ਸਾਇੰਸਦਾਨ ਨੇ ਤਾਂ ਹੁਣ ਦੱਸਿਆ ਹੈ ਵੀ ਤੁਹਾਨੂੰ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ ਜੀ। ਕਲਗੀਆਂ ਵਾਲੇ ਪਾਤਸ਼ਾਹ ਕਈ ਸਮੇਂ ਤੋਂ ਪਹਿਲਾਂ ਦੱਸ ਗਏ ਜੀ ਵੀ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ। ਇਹ ਤੀਰ ਕਮਾਨ ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ ਜੀ।
ਤੇ ਜਿਹੜੇ ਜਲਦੀ ਸੇਵਾ ਕਰ ਰਹੇ ਨੇ ਨਾ, ਆਈ ਹੋਈ ਸੰਗਤ ਵਾਸਤੇ ਗਰਮੀ ਬਹੁਤ ਹੈ, ਉਹਨਾਂ ਨੂੰ ਬੇਨਤੀ ਹੈ ਲਿਫਾਫੇ
ਜਿਵੇਂ ਦੂਰ ਤੋਂ ਆਪਣੇ ਦੁਸ਼ਮਣ ਆਉਂਦੇ ਸੀ ਜੀ, ਕਈ ਵਾਰ ਗੋਲੀ ਦਾ ਵਾਰ ਨਹੀਂ ਸੀ ਚੱਲਦਾ, ਉਦੋਂ ਤੀਰ ਕਮਾਨ।
ਦੇਖਣਾ, ਤੁਸੀਂ ਦੇਖਣਾ ਥੋੜੀ ਦੇਰ ਤੱਕ ਕਿਵੇਂ ਘੋੜਿਆਂ ਦੀਆਂ ਦੌੜਾਂ ਲੱਗਦੀਆਂ ਔਰ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸੱਚਖੰਡ ਨੂੰ ਪੜ੍ਹਿਓ, ਦਰਸ਼ਨ ਕਰਿਓ। ਸਰਬ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਦਰਸ਼ਨ ਕਰਿਓ।
ਪਾਏ ਚੱਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ। ਗੁਰੂ ਸਾਹਿਬ ਲਈ ਲੈ ਕੇ ਆਵਣ ਪ੍ਰੇਮ ਬੋਲਾ ਜੀ, ਲੋਕ ਮਨਾਉਂਦੇ ਹੋਲੀ, ਸਿੰਘ ਮਨਾਵਣ ਹੋਲਾ ਜੀ, ਲੋਕ ਮਨਾਉਂਦੇ ਹੋਲੀ, ਸਿੰਘ ਮਨਾਵਣ ਹੋਲਾ ਜੀ। ਸਾਰੀ ਸਿੱਖ ਸੰਗਤ ਨੇ ਆਨੰਦਪੁਰ ਪਾਏ ਚੱਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ ਨੇਜੇ ਢਾਲੇ ਨੇ, ਨਿਹੰਗ ਸਿੰਘਾਂ ਫੌਜਾਂ।
ਬਾਬਾ ਦੇ ਅਦਬ ਵਾਸਤੇ ਆਪਾਂ ਜਿਹੜੀ ਜਗ੍ਹਾ ਨੂੰ ਖਾਲੀ ਕਰ ਦਈਏ, ਅੰਦਰਲਾ ਗਰਾਊਂਡ ਘੋੜਿਆਂ ਵਾਲਾ। ਸੋ ਸਾਰੇ ਬੇਨਤੀ ਪ੍ਰਵਾਨ ਕਰੋ। ਉੱਥੇ ਹੀ ਆਪ ਜੀ ਪੰਥ ਦੇ ਵਿਦਵਾਨ ਕਥਾਵਾਚਕ ਗਿਆਨੀ ਬਲਕਾਰ ਸਿੰਘ ਜੀ।